ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਮਰਹੂਮ ਪ੍ਰਧਾਨ ਮੰਤਰੀ dr manmohan singh ਦੀ। Dr manmohan Singh ਦਾ ਜਨਮ ਲਹਿੰਦੇ ਪੰਜਾਬ ਦੇ ਵਿੱਚ ਹੋਇਆ ਸੀਗਾ ਤੇ ਆਮ ਸਧਾਰਨ ਘਰ ਦੇ ਵਿੱਚੋਂ ਸੀਗੇ। ਆਮ ਸਧਾਰਨ ਘਰ ਤੋਂ ਉੱਠ ਕੇ ਉਹਨਾਂ ਨੇ ਜਿਹੜੀ ਪੜ੍ਹਾਈ ਕੀਤੀ ਪੰਜਾਬ ਯੂਨੀਵਰਸਿਟੀ ਤੋਂ ਕੀਤੀ ਤੇ ਉਹ ਤੋਂ ਬਾਅਦ ਉਸੇ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੂੰ ਪੜ੍ਹਾਉਣ ਦਾ ਮੌਕਾ ਮਿਲਿਆ। ਮਤਲਬ ਉਹ ਉਚਾਈਆਂ ਜਿਹੜੀਆਂ ਉਹਨਾਂ ਨੇ, ਮਤਲਬ ਜਿਹੜਾ ਉਹਨਾਂ ਦੇ ਵਿਕਾਸ ਦਾ ਸੀ, ਪੜ੍ਹਾਈ ਦਾ ਸੀ, ਸਾਰਾ ਕੁਝ, ਉਹਨਾਂ ਪਿੱਛਾ ਮੁੜ ਕੇ ਨਹੀਂ ਦੇਖਿਆ ਜ਼ਿੰਦਗੀ ਦੇ ਵਿੱਚ, ਅੱਗੇ ਹੀ ਅੱਗੇ ਵਧਦੇ ਗਏ। ਤੇ ਇੱਕ ਬਹੁਤ ਘੱਟ ਗਿਣਤੀ ਫਿਰਕਾ ਦੇਸ਼ ਦੇ ਵਿੱਚ ਸਿੱਖ ਦੋ ਪਰਸੈਂਟ ਹਾਰਡਲੀ ਦੇਸ਼ ਦੇ ਵਿੱਚ ਵਸੋਂ ਦਾ ਹਿੱਸਾ ਬਣਦੇ ਆ। ਉਹਦੇ ਵਿੱਚੋਂ ਦੇਸ਼ ਦੀ ਜਿਹੜੀ ਉੱਚ ਕੋਟੀ ਦੀ ਪਦਵੀ ਪ੍ਰਧਾਨ ਮੰਤਰੀ ਦੀ, ਦਸ ਸਾਲ ਉਸ ਅਹੁਦੇ ਤੇ ਰਹੇ। ਇਹ ਵੀ ਇਤਫਾਕ ਹੈ ਕਿ ਉਹਨਾਂ ਤੋਂ ਪਹਿਲਾਂ ਜਿਹੜੇ ਗਿਆਨੀ ਜ਼ੈਲ ਸਿੰਘ ਇਸ ਦੇਸ਼ ਦੇ ਰਾਸ਼ਟਰਪਤੀ ਬਣੇ, ਉਹ ਵੀ ਘੱਟ ਗਿਣਤੀਆਂ ਦੇ ਵਿੱਚੋਂ ਸੀ। ਇਹ ਦੋਨੇ ਸੱਜਣ ਜਿਹੜੇ ਕਾਂਗਰਸ ਨਾਲ ਸੰਬੰਧਿਤ ਸੀਗੇ। ਕਾਂਗਰਸ ਦੇ ਗਿਆਨੀ ਜ਼ੈਲ ਸਿੰਘ ਤਾਂ ਲੀਡਰ ਸੀ, ਪੰਜਾਬ ਦੇ ਮੁੱਖ ਮੰਤਰੀ ਵੀ ਰਹੇ, ਪਰ ਇਹਨਾਂ ਦਾ ਇਸ ਅਹੁਦੇ ਤੇ ਪਹੁੰਚਣਾ ਆਪਣੇ ਆਪ 'ਚ ਹੀ ਬਹੁਤ ਵੱਡੀ ਗੱਲ ਸੀਗੀ। ਤੇ ਉਹਨਾਂ ਨੇ ਆਪਣੇ ਜਿਹੜੇ ਅਰਥਚਾਰੇ ਦੇ, ਜਿਹੜੀ ਪੀ ਐਚ ਡੀ ਉਹਨਾਂ ਦੀ ਸੀਗੀ ਅਰਥਚਾਰੇ ਦੇ ਵਿੱਚ, ਉਹ ਦੁਨੀਆ ਭਰ ਦੇ ਵਿੱਚ ਉਹਨਾਂ ਨੇ ਆਪਣਾ ਲੋਹਾ ਮਨਵਾਇਆ। ਅੱਜ ਦੇਸ਼ ਵਿਦੇਸ਼ ਉਹਨਾਂ ਨੂੰ ਸਾਰੇ ਲੋਕ ਜਿਹੜੇ ਯਾਦ ਕਰਦੇ ਤੇ ਉਹਨਾਂ ਦੀ ਜਿਹੜੀ ਦੇਣ ਆ ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਇਹ ਠੀਕ ਹੈ ਕਿ ਉਹਨਾਂ ਦੇ ਸਮੇਂ ਜਿਹੜੀਆਂ ਜਦੋਂ ਦੇਸ਼ ਦੇ ਵਿੱਤ ਮੰਤਰੀ ਬਣੇ, ਖਜ਼ਾਨਾ ਮੰਤਰੀ ਬਣੇ ਨਰਸਿਮਹਾ ਰਾਓ ਸਰਕਾਰ 'ਚ, ਉਸ ਸਮੇਂ ਐਲ ਪੀ ਜੀ ਨੀਤੀਆਂ ਆਈਆਂ ਜਿਨ੍ਹਾਂ ਦੀ ਦੇਸ਼ ਦੇ ਵਿੱਚ ਆਲੋਚਨਾ ਹੋਈ, ਕਾਫੀ ਜ਼ੋਰਦਾਰ ਆਲੋਚਨਾ ਹੋਈ। ਪਰ ਉਹਨਾਂ ਨੇ ਜਿਹੜਾ ਦੇਸ਼ ਦੀ ਹਾਲਤ ਸੀਗੀ, ਜਿਹੜਾ ਦੇਸ਼ ਆਪਣਾ ਦੇਸ਼ ਦਾ ਸੋਨਾ ਜਿਹੜਾ ਗਿਰਵੀ ਰੱਖ ਕੇ ਉਹਨੇ ਜਿਹੜਾ ਕੰਮ ਚਲਾਇਆ ਸੀਗਾ, ਇਹ ਗੱਲ ਚੰਦਰ ਸ਼ੇਖਰ ਸਰਕਾਰ ਵੇਲੇ ਦੀ ਹੈ। ਤੇ ਉਹਨਾਂ ਨੇ ਬਹੁਤ ਵੱਡੇ ਜਿਹੜੇ ਕੰਮ ਇਸ ਦੇਸ਼ ਦੇ ਵਿੱਚ ਕੀਤੇ, ਕਈ ਚੀਜ਼ਾਂ ਜਿਹੜੀਆਂ ਵੱਖਰੀ ਕਿਸਮ ਦੀਆਂ ਇਸ ਦੇਸ਼ ਨੂੰ ਦਿੱਤੀਆਂ, ਜਿਨ੍ਹਾਂ ਦੇ ਵਿੱਚ ਆਰ ਟੀ ਆਈ ਵੀ ਹੈਗੀ, ਜਿਨ੍ਹਾਂ ਦੇ ਵਿੱਚ ਮਨਰੇਗਾ ਵੀ ਹੈਗਾ, ਹੋਰ ਮਤਲਬ ਜਿਹੜਾ ਜਿਹੜਾ ਸਾਡਾ ਆਧਾਰ ਕਾਰਡ, ਕਈ ਮਤਲਬ ਉਹਨਾਂ ਦੀ ਜਿਹੜੀ ਆ ਉਸ ਸਮੇਂ 'ਚ ਉਹਨਾਂ ਦੀ ਅਗਵਾਈ 'ਚ ਪ੍ਰਾਪਤੀਆਂ ਕੀਤੀਆਂ। ਅਸੀਂ ਜਸਪਾਲ ਸਿੰਘ ਹੁਣਾਂ ਤੋਂ ਜਾਣਨਾ ਚਾਹੁੰਦੇ ਹਾਂ, ਜਸਪਾਲ ਜੀ, ਉਹਨਾਂ ਨੂੰ ਦੇਸ਼ ਦੇ ਲੋਕ, ਵਿਦੇਸ਼ ਦੇ ਲੋਕ, ਇੰਟਰਨੈਸ਼ਨਲ ਜਿਹੜੇ ਕੌਮਾਂਤਰੀ ਪੱਧਰ ਤੇ ਲੋਕ ਕਿਵੇਂ ਜਾਣਦੇ ਆ, ਜਦੋਂ ਕਿ ਬਰਾਕ ਓਬਾਮਾ ਨੇ ਉਹਨਾਂ ਦੀ ਬਹੁਤ ਪ੍ਰਸ਼ੰਸਾ ਜਿਹੜੀ ਆ ਉਹ ਕੀਤੀ ਸੀ। ਉਹਨਾਂ ਕਿਹਾ ਵੀ ਉਹਨਾਂ ਵਰਗਾ ਹੋਰ ਕੋਈ ਅਰਥ ਸ਼ਾਸਤਰੀ ਦੁਨੀਆ ਦੇ ਵਿੱਚ ਨਹੀਂ ਹੈਗਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਇਹ ਸਿਸਟਮ ਸੀਗਾ ਨੱਬਿਆਂ ਦੇ ਵਿੱਚ, ਜਾਂ ਅਸੀਂ ਕਹਿ ਦਈਏ ਵੀ ਨੱਬੇ ਦੇ ਮੋਟੇ ਲੈਵਲ ਤੇ ਅਸੀਂ ਕਹਿ ਦਈਏ ਵੀ ਸੋਵੀਅਤ ਯੂਨੀਅਨ ਦੇ ਢੇਰੀ ਹੋਣ ਢਹਿ ਢੇਰੀ ਹੋਣ ਤੋਂ ਬਾਅਦ, ਉਹਨਾਂ ਦੇ ਕਲੈਪਸ ਹੋਣ ਤੋਂ ਬਾਅਦ ਇਹ ਜਿਹੜਾ ਸਿਸਟਮ ਚੱਲਿਆ, ਉਹਦੇ ਉਹਦੇ ਵਿੱਚ ਜਿਹੜਾ ਸਿਸਟਮ ਜ਼ੋਰ ਸ਼ੋਰ ਨਾਲ ਕੈਪੀਟਲਿਸਟਿਕ ਸਿਸਟਮ ਚੱਲਿਆ, ਜਿਸ ਕਿਸਮ ਦਾ ਸੀਗਾ ਸਾਰਾ ਲਿਬਰਲ ਸਿਸਟਮ, ਉਹਦੇ ਉਹ ਉਸ ਵੱਲ ਜਿਹੜਾ ਦੇਸ਼ ਦਾ ਮੋੜਾ ਦੇਣਾ, ਉਹ ਇਸ ਨੇ ਐਜ਼ ਵਿੱਤ ਮੰਤਰੀ ਲੈਵਲ 'ਤੇ manmohan singh ਨੇ ਦਿੱਤਾ। ਅਤੇ manmohan singh ਨੇ ਦੇ ਕੇ ਅਤੇ ਮੁੜ ਕੇ ਫਿਰ ਕਿੱਥੇ ਇਹ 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 ਇਕੋਨਮੀ ਲੈਵਲ 'ਤੇ, ਆਰਥਿਕਤਾ ਲੈਵਲ 'ਤੇ ਕੋਈ ਗਿਣਤੀ 'ਚ ਨਹੀਂ ਸੀ ਇੰਡੀਆ, ਫਿਰ ਗਿਣਤੀ 'ਚ ਹੋਇਆ। ਫਿਰ ਮੁੜ ਕੇ ਹੁਣ ਤਾਂ ਇਹ ਅੱਜ ਪਹੁੰਚੇ ਤਾਂ ਮੋਦੀ ਇਹ ਕਹਿੰਦਾ ਵੀ ਅਸੀਂ ਦੁਨੀਆ ਦੀਆਂ ਵੱਡੀਆਂ ਚਾਰ ਪੰਜ ਜਿਹੜੀਆਂ ਇਕੋਨਮੀਆਂ ਉਹਨਾਂ 'ਚੋਂ ਇੱਕ ਹੈ। ਉਹਦਾ ਸ਼ੁਰੂਆਤ ਸਾਰੀ ਉਹਦੇ ਨਾਲ ਹੋਈ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਮੈਂ ਇਹਨਾਂ ਨੂੰ ਸ਼ ਟ੍ਰਿਬਿਊਟ ਦੇਣਾ ਚਾਹੁੰਦਾ ਸ਼ਰਧਾਂਜਲੀ ਲੈਵਲ 'ਤੇ manmohan singh ਨੂੰ, ਵੀ manmohan singh ਇੱਕ ਛੋਟੇ ਜਿਹੇ ਪਿੰਡ ਤੋਂ ਆਏ, ਉਰਦੂ ਉਰਦੂ ਵਾਲੀ ਉਰਦੂ ਲੈਵਲ 'ਤੇ ਪੜ੍ਹੇ, ਉਹ ਵੀ ਪਿੰਡ ਤੋਂ ਦੂਰ ਜਾ ਕੇ ਕਿਤੇ ਪ੍ਰਾਇਮਰੀ ਸਕੂਲ 'ਚ ਪੜ੍ਹੇ।
ਹਾਂਜੀ,
ਉਰਦੂ ਲੈ ਉਰਦੂ ਦੇ ਸਾਰਾ ਉਸੇ ਲੈਵਲ ਦਾ ਇਹਨਾਂ ਦਾ ਮਾਧਿਅਮ ਸੀ। ਉਰਦੂ ਤੋਂ ਪੜ੍ਹ ਕੇ ਮੁੜ ਕੇ ਫਿਰ ਇਹ ਚੁਰੰਜਾ ਦੇ ਵਿੱਚ ਇਹਨਾਂ ਨੇ ਐਮ ਏ ਕੀਤੀ ਇਸ ਦੀ ਇਕਨੋਮਿਕਸ ਦੀ। ਉਹ ਹੁਸ਼ਿਆਰਪੁਰ ਜਦੋਂ ਕੈਂਪਸ ਬਦਲ ਗਿਆ ਸੀ ਯੂਨੀਵਰਸਿਟੀ ਲਾਹੌਰ ਦਾ ਵੰਡ ਤੋਂ ਬਾਅਦ, ਉੱਥੋਂ ਇਹਨਾਂ ਨੇ ਕੀਤੀ। ਉਦੋਂ ਪਿੱਛੋਂ ਫਿਰ ਆਕਸਫੋਰਡ ਤੋਂ, ਕੈਂਬਰਿਜ ਤੋਂ, ਆਕਸਫੋਰਡ ਤੋਂ ਡੀ ਫਿਲ ਕੀਤੀ। ਇਹ ਦੋਨਾਂ 'ਤੇ ਉਹ ਜਿਹੜੀ ਡੀ ਫਿਲ ਦੀ ਵੱਡੀ ਡਿਗਰੀ ਲਈ ਉੱਥੋਂ, ਉਸ ਤੋਂ ਬਾਅਦ ਆ ਕੇ ਪਹਿਲੀ ਵਾਰ ਇਹ ਜੁਆਇੰਟ ਸੈਕਟਰੀ ਲੱਗੇ ਆ ਕਮਰਸ ਕਮਰਸ ਮਿਨਿਸਟਰੀ ਦੇ ਵਿੱਚ। ਪਰ ਉਸ ਤੋਂ ਫਿਰ ਲਗਾਤਾਰ ਇਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਜੁਆਇੰਟ ਸੈਕਟਰੀ ਤੋਂ ਬਾਅਦ ਫਿਰ ਇਹ ਸੈਕਟਰੀ ਫਾਈਨਾਂਸ ਦੇ, ਫਿਰ ਇਹ ਮੈਂਬਰ ਪਲੈਨਿੰਗ ਕਮਿਸ਼ਨ ਦੇ, ਪਲੈਨਿੰਗ ਕਮਿਸ਼ਨ ਦੇ ਡਿਪਟੀ ਚੇਅਰਮੈਨ, ਅਤੇ ਫਿਰ ਉਸ ਤੋਂ ਬਾਅਦ ਇਹ ਪ੍ਰਾਈਮ ਮਿਨਿਸਟਰ ਦੇ ਇਕਨੋਮਿਕ ਐਡਵਾਈਜ਼ਰ। ਇਹ ਪਹਿਲਾਂ ਸਾਰੀਆਂ ਇੰਨੀਆਂ ਪੁਜੀਸ਼ਨਾਂ ਮਾਣ ਚੁੱਕੇ ਸੀ ਸਾਰੇ ਲਗਾਤਾਰ। ਫਿਰ ਗਵਰਨਰ, ਰਿਜ਼ਰਵ ਬੈਂਕ ਦੇ governor, Reserve Bank of India ਦੇ, ਇੰਨੀਆਂ ਪੁਜੀਸ਼ਨਾਂ ਲੈ ਕੇ, ਹਾਂ, ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੇ ਚੇਅਰਮੈਨ, ਇੰਨੀਆਂ ਵੱਡੀਆਂ ਪੁਜੀਸ਼ਨਾਂ ਇਹਨਾਂ ਨੇ ਮਾਣੀਆਂ ਲਗਾਤਾਰ।
ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦੇ ਵੀ ਚੇਅਰਮੈਨ ਰਹੇ।
ਉਹ ਪਹਿਲੀ ਗੱਲ ਤੋਂ ਬਾਅਦ ਫਿਰ ਇੱਥੇ ਯੂਨੀਵਰਸਿਟੀ 'ਚ ਇਹਨਾਂ ਨੇ ਪਹਿਲਾਂ ਪੜ੍ਹਾਇਆ ਥੋੜ੍ਹੇ ਟਾਈਮ, ਥੋੜ੍ਹਾ ਟਾਈਮ ਇੱਥੇ ਚੰਡੀਗੜ੍ਹ ਕੈਂਪਸ 'ਚ ਯੂਨੀਵਰਸਿਟੀ ਦੇ ਵਿੱਚ ਪੜ੍ਹਾਇਆ। ਉਸ ਵੇਲੇ ਸਤਾਹਠ ਅਠਾਹਠ ਵੇਲੇ ਨਕਸਲਾਈਟ ਮੂਵਮੈਂਟ ਪੰਜਾਬ 'ਚ ਸ਼ੁਰੂ ਹੋਈ ਸੀ, ਤਾਂ ਜਿਹੜਾ ਹਾਕਮ ਸਿੰਘ ਸੁਹਾਣਾ ਹੈ, ਉਹਨੇ ਆਪਦੀ ਆਪਦੀ ਆਤਮ ਕਥਾ 'ਚ ਲਿਖਿਆ ਵੀ manmohan singh ਮੇਰਾ ਕੰਟੈਕਟ ਹੁੰਦਾ ਸੀ ਅਤੇ ਸਾਨੂੰ ਸਾਨੂੰ ਉਹ ਹਮਦਰਦ ਵੀ ਸੀ ਸਾਡੀ ਮੂਵਮੈਂਟ ਦਾ, ਅਤੇ ਨਾਲੇ ਉਹ ਉਸ ਵੇਲੇ ਸੋਸ਼ਲਿਸਟ ਖਿਆਲਾਂ ਦਾ ਸੀ ਅਤੇ ਉਹ ਸਾਡੀ ਥੋੜ੍ਹੀ ਘਣੀ ਮਦਦ ਵੀ ਕਰਦਾ ਸੀ ਅਤੇ ਸਾਡੇ ਕੰਟੈਕਟ ਸੀ। ਚਲੋ ਬਾਕੀ ਫਿਰ ਉਦੋਂ ਪਿੱਛੋਂ ਸਾਰਾ ਕੁਛ ਇਹਦਾ, ਉਦੋਂ ਪਿੱਛੋਂ ਬਾਪ ਆਕਸਫੋਰਡ 'ਚ ਗਿਆ, ਕੈਂਬਰਿਜ 'ਚ ਗਿਆ, ਸਾਰਾ ਚਲੋ ਇਹਨਾਂ ਦਾ ਥਿੰਕਿੰਗ ਦਾ ਪ੍ਰੋਸੈਸ ਬਦਲਿਆ। ਜਿਹੜਾ ਸਭ ਤੋਂ ਜ਼ਿਆਦਾ ਵੱਡੀ ਕੰਟਰੀਬਿਊਸ਼ਨ ਹੈ ਇਹਦੀ, ਉਹ ਫਾਈਨਾਂਸ ਮਿਨਿਸਟਰ ਲੈਵਲ 'ਤੇ ਲਿਬਰਲਾਈਜੇਸ਼ਨ ਦਾ ਤਾਂ ਹੈਗਾ ਹੀ ਆ ਦੌਰ। ਦੂਸਰੀ ਕੰਟਰੀਬਿਊਸ਼ਨ ਸਭ ਤੋਂ ਜ਼ਿਆਦਾ ਵੱਡੀ ਹੈ, ਉਹ ਇਹ ਹੈ ਵੀ right to information, right to education, right to food, ਅਤੇ ਜਿਹੜਾ ਰਾਈਟ ਟੂ ਵਰਕ ਜਿਹਦੇ ਥੱਲੇ ਮਨਰੇਗਾ ਬਣਿਆ। ਇਹ ਸਾਰੀਆਂ ਜਿਹੜੀਆਂ ਵੱਡੀਆਂ ਗੱਲਾਂ ਇਨ ਇਹਨਾਂ ਨੇ ਕੀਤੀਆਂ ਕੀਤੀਆਂ ਕਿਸ ਕਨਸੈਪਟ ਥੱਲੇ ਹੈ ਵੀ ਭਾਵੇਂ ਲਿਬਰਲ ਹੈ ਸਰਕਾਰ ਦੇ, ਲਿਬਰਲ ਇਕੋਨਮੀ ਹੈ, ਪਰ ਫਿਰ ਵੀ ਜਿਹੜੀ ਇਕੋਨਮੀ ਹੈ, ਦੇਸ਼ ਦਾ ਆਰਥਿਕ ਢਾਂਚਾ ਹੈ ਜਾਂ ਪੋਲੀਟੀਕਲ ਢਾਂਚਾ, ਉਹ ਇਨਕਲੂਸਿਵ ਹੋਣਾ ਚਾਹੀਦਾ। ਜਿਹੜੀ ਹੁਣ ਬੀਜੇਪੀ ਦੇ ਦੌਰ ਦੇ ਵਿੱਚ ਐਕਸਕਲੂਸਿਵ ਹੈ, ਐਕਸਕਲੂਸਿਵਿਟੀ ਤੇ ਪਿੱਛੇ ਹੈ ਵੀ ਇਹਨਾਂ ਨੇ ਸਾਰੀ ਗੱਲ ਨੂੰ ਪਾਸੇ, ਉਹਦੇ ਵਿੱਚ ਇਨਕਲੂਸਿਵ ਸੀ ਸਾਰਾ।
ਹਾਂਜੀ
ਇਨਕਲੂਸਿਵ ਹੋਣ ਕਰਕੇ ਉਹਨਾਂ ਦੀ ਪਾਰਟਿਸਪੇਸ਼ਨ, ਜਿਹੜੀ ਸਹੀ ਵੈਲਫੇਅਰ ਸਟੇਟ ਦਾ ਜਿਹੜਾ ਮਾਡਲ ਸੀ, ਜਿਹੜਾ ਅੱਜ ਦੇ ਯੂਰਪ ਵਿੱਚ ਤੇ ਹੋਰ ਦੁਨੀਆ ਦੇ ਵਿੱਚ ਬਹੁਤਿਆਂ 'ਚ ਕੈਪੀਟਲਿਸਟਿਕ ਇਕੋਨਮੀਆਂ 'ਚ ਚੱਲਦਾ, ਸੋਸ਼ਲਿਸਟ ਇਕੋਨਮੀ ਤਾਂ ਕਿਤੇ ਹੈ ਹੀ ਨਹੀਂ ਅੱਜ ਕੱਲ੍ਹ। ਅਸੀਂ ਕਹਿ ਦਈਏ ਚਾਈਨਾ ਦੀ ਵੀ ਉਸ ਕਲਾਸੀਕਲ ਸੈਂਸ ਵਿੱਚ ਸੋਸ਼ਲਿਸਟ ਇਕੋਨਮੀ ਨਹੀਂ ਹੈ। ਤੇ ਇਸ ਕਰਕੇ ਫਿਰ ਉਹਦੇ ਵਿੱਚ ਜਿਹੜੀ ਵੈਲਫੇਅਰ ਸਟੇਟ ਦਾ ਕਨਸੈਪਟ ਹੈ, ਉਸ ਨੂੰ ਬਹੁਤ ਸੋਹਣੇ ਤਰੀਕੇ ਨਾਲ manmohan singh ਨੇ ਹੀ ਇੰਪਲੀਮੈਂਟ ਕੀਤਾ। ਤਾਂ ਮੈਂ ਉੱਥੇ ਕਹਿਣਾ ਚਾਹੂੰਗਾ ਵੀ ਚੁਰਾਨਵੇਂ ਦੇ ਵਿੱਚ ਅਜੀਤ ਅਖਬਾਰ ਦਾ ਹਿੰਦੀ ਪੇਪਰ ਉਹਨਾਂ ਨੇ ਹਿੰਦੀ ਸੰਸਕਰਨ ਸ਼ੁਰੂ ਕੀਤਾ, ਐਡੀਸ਼ਨ ਸ਼ੁਰੂ ਕੀਤਾ ਉੱਥੇ ਲਾ ਹਿੰਦੀ ਦਾ ਅਜੀਤ ਅਖਬਾਰ ਦਾ, ਤੇ ਉੱਥੇ ਇਹ ਮਿਨਿਸਟਰ ਦੇ ਤੌਰ ਤੇ ਉੱਥੇ ਭਾਸ਼ਣ ਦੇਣ ਆਏ, ਕਿਉਂਕਿ ਉਹਨਾਂ ਨੇ ਕਾਫੀ ਡਿਲੇ ਕੀਤਾ ਵੀ ਜਿੰਨਾ ਚਿਰ ਉਹ ਨਹੀਂ ਆਉਂਦੇ ਮੈਂ ਉਦਘਾਟਨ ਹੀ ਉਹਨਾਂ ਤੋਂ ਕਰਾਉਣਾ।
ਹਾਂ, ਐਡੀਸ਼ਨ ਜਿਹੜਾ ਸੀਗਾ
ਇਹ ਹਮ ਹਮਦਰਦ ਹਮਦਰਦ ਦੀ ਖਾਸ ਸੀਗੀ।
ਬਰਜਿੰਦਰ ਸਿੰਘ ਹਮਦਰਦ ਹੋਣਾ,
ਇਹ ਆਏ ਤੇ ਮੈਂ ਇਹਨਾਂ ਦਾ ਲੈਕਚਰ ਸੁਣਿਆ ਵੀ ਹੈ, ਮੈਂ ਵੀ ਅਸੀਂ ਮੈਂ ਵੀ ਇੱਕ ਹਾਲ 'ਚ ਬੈਠੇ ਸੀ ਅਸੀਂ, ਤੇ ਇੱਥੇ ਬਾਦਲ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਨਾਲ ਬੋਲੇ, ਤੇ ਪ੍ਰਕਾਸ਼ ਸਿੰਘ ਬਾਦਲ ਕਹਿਣ ਲੱਗੇ ਵੀ ਇਹ ਫਾਈਨਾਂਸ ਫਾਈਨਾਂਸ ਮਿਨਿਸਟਰ ਐਡੀ ਵੱਡੀ ਪੋਜੀਸ਼ਨ ਹੈ ਤੇ ਪੰਜਾਬ ਨੂੰ ਜੇ ਥੋੜ੍ਹਾ ਕਣਾ ਦੇ ਦਿਆ ਕਰਨ ਤਾਂ ਚੰਗੀ ਗੱਲ ਹੈ। ਤਾਂ ਫਿਰ ਇਸ ਇਹਦੀ ਜਦੋਂ ਟਰਨ ਆਈ, ਇਹ ਪ੍ਰਜ਼ਾਈਡ ਓਵਰ ਕਰ ਰਿਹਾ ਸੀ, ਇਹ ਬੋਲੇ, manmohan singh ਬੋਲੇ। manmohan singh ਨੇ ਕਿਹਾ ਵੀ ਮੇਰੇ ਕੋਲੇ ਪ੍ਰਕਾਸ਼ ਸਿੰਘ ਬਾਦਲ ਤੇ ਉਹਦਾ ਲੜਕਾ ਸੁਖਬੀਰ ਬਾਦਲ ਕਈ ਵਾਰ ਆਏ ਹੈ, ਪਰ ਕਦੇ ਵੀ ਇਹਨਾਂ ਨੇ ਪੰਜਾਬ ਲਈ ਕੋਈ ਮੰਗ ਨਹੀਂ ਕੀਤੀ। ਤੋਂ ਬੜਾ ਸੱਚੀ ਸੁੱਚੀ ਗੱਲ ਸੀ ਸਾਰਾ, ਉਹਦੇ ਤੇ ਬੜੀਆਂ ਤਾਲੀਆਂ ਪਈਆਂ। ਤੇ ਇਹ ਇਹ ਇਸ ਕਰਕੇ ਸੱਚ ਬੋਲਣ 'ਚ ਦਲੇਰੀ ਇਹ ਸਾਰੀ ਉਹਨਾਂ ਕੋਲੇ ਸੀਗੀ। ਇਮਾਨਦਾਰ, ਜਾਤੀ ਲੈਵਲ ਤੇ ਇਮਾਨਦਾਰ ਰਹੇ, ਤੇ ਇੱਕ ਸਾਰੀ ਉਮਰ ਉਹ ਇੱਕ ਸਿੱਖ ਦੇ ਰੂਪ ਵਿੱਚ, ਸਾਬਤ ਸੂਰਤ ਸੂਰਤ ਸਿੱਖ ਦੇ ਰੂਪ ਵਿੱਚ ਉਹ ਵਿਚਰੇ, ਤੇ ਸਿੱਖ ਪਹਿਚਾਣ ਨੂੰ ਉਹਨਾਂ ਨੇ ਕਾਫੀ ਵੱਡੇ ਵੱਡੇ ਉੱਚੇ ਥਾਵਾਂ ਤੇ ਦੁਨੀਆ 'ਚ ਪਹੁੰਚਾਇਆ। ਇੱਕ ਗੱਲ ਜਿਹੜੀ ਉਹਦੇ 'ਚ ਜਿਹਦਾ 'ਚ ਇੰਡੀਆ ਨੂੰ ਬਹੁਤ ਵੱਡਾ ਉਹਨਾਂ ਨੇ ਇਹ ਇਹ ਕਹਿ ਦਈਏ ਵੀ ਨਿਊਕਲੀਅਰ ਕਲੱਬ ਦੇ ਵਿੱਚ ਸ਼ਾਮਲ ਕਰਤਾ। ਉਹ ਦੁਨੀਆ ਦਾ ਜਿਹੜਾ ਕੁਛ ਕੰਟਰੀਆਂ ਦਾ ਨਿਊਕਲੀਅਰ ਕਲੱਬ ਹੈ, ਪਾਵਰਫੁਲ ਕੰਟਰੀਆਂ ਦਾ, ਉਹ ਇਹਨਾਂ ਨੇ ਯੂ ਐਸ ਨਾਲ ਨਿਊਕਲੀਅਰ ਡੀਲ ਕਰਕੇ ਕੀਤਾ। ਤੇ ਪਰ ਮੈਨੂੰ ਇੱਥੇ ਹੁਣ ਕਹਿਣਾ ਪਊਗਾ ਵੀ ਜੇ ਉਹਨਾਂ ਦਿਨਾਂ ਵਿੱਚ ਇਸ ਡੀਲ ਕਰਕੇ ਲੈਫਟ ਪਾਰਟੀਆਂ ਨੇ ਜਿਹੜੀ ਉਦੋਂ ਉਹਨਾਂ ਕੋਲ ਹਮਾਇਤ ਵਿਡਰਾ ਕਰ ਲਈ, ਸੱਠ ਪੈਂਹਠ ਉਹਨਾਂ ਦੇ ਸ਼ਾਇਦ ਐਮ ਪੀ ਸੀ, ਕਾਫੀ ਵੱਡੀ ਗਿਣਤੀ ਸੀ ਲੈਫਟ ਕੋਲ ਉਹਨਾਂ ਦਿਨਾਂ 'ਚ ਐਮ ਪੀਜ਼ ਦੀ, ਤੇ ਉਹਨਾਂ ਨੇ ਵਿਡਰਾ ਕਰ ਲਈ।
ਉਹ ਹਮਾਇਤ ਵਿਡਰਾ ਕਰ ਲਈ ਸੀਗੀ।
ਉਹਦਾ ਵਿਡਰਾ ਕਰਨ ਦੇ ਨਾਲ ਸਰਕਾਰ ਵੀ ਕਮਜ਼ੋਰ ਹੋਈ ਇਹਦੀ manmohan singh ਦੀ, ਪਰ ਉਹਦੇ ਨਾਲ ਜਿਹੜੀਆਂ ਰਾਈਟਿਸਟ ਫੋਰਸਸ ਸੀ, ਜਿਹੜੇ ਹੁਣ ਹਿੰਦੂ ਰਾਸ਼ਟਰ ਵਾਲੀਆਂ ਹਿੰਦੂਤਵੀ ਫੋਰਸਸ ਸੀ ਸਾਰੀਆਂ ਜਿਹੜੀਆਂ, ਇਹ ਇਹ ਇਹਨਾਂ ਦਾ ਗਲਬਾ ਬਹੁਤ ਵੱਡਾ ਹੋਇਆ। ਮੁੜ ਕੇ ਨਾ ਲੈਫਟ ਦੇ ਪੈਰ ਲੱਗੇ ਤੇ ਨਾ ਕਿਤੇ ਜਮਹੂਰੀਅਤ ਦੇ ਪੈਰ ਲੱਗੇ, ਡੈਮੋਕ੍ਰੈਟਿਕ ਪ੍ਰੋਸੈਸ ਹੈ।
ਨਾ।
ਹੁਣ ਇਹ ਬੜਾ ਇਹਨੂੰ ਯਾਦ ਕੀਤਾ ਜਾਊ manmohan singh ਨੂੰ ਵੀ ਇਹ ਬੰਦਾ ਲਾਸਟ ਜਮਹੂਰੀਅਤ ਇਨਕਲੂਸਿਵ ਗੌਰਮੈਂਟ ਵਾਲਾ ਪ੍ਰਧਾਨ ਮੰਤਰੀ ਸੀ, ਉਸ ਡੈਮੋਕ੍ਰੇਸੀ ਤੇ ਜਮਹੂਰੀਅਤ ਵਾਲਾ। ਇਸ ਦੇ ਪਿੱਛੋਂ ਸ਼ਾਇਦ ਹੁਣ ਕਾਫੀ ਹੱਦ ਤੱਕ ਡੀ ਫੈਕਟੋ ਜਿਹੜੀ ਗੌਰਮੈਂਟ ਹੈ, ਅਸਲੀਅਤ ਵਿੱਚ ਇਹ ਹੁਣ ਕਾਫੀ ਜ਼ਿਆਦਾ ਹਿੰਦੂਤਵੀ ਗੌਰਮੈਂਟ ਬਣ ਗਈ ਹੈ। ਓਪਨ ਲੈਵਲ ਤੇ ਹਿੰਦੂ ਰਾਸ਼ਟਰ ਵਾਲੇ ਦਾ ਮਾਰਚ ਚੱਲ ਰਿਹਾ। ਇਹ ਜਮਹੂਰੀਅਤ ਰਹਿੰਦੀ ਹੈ, ਨਹੀਂ ਰਹਿੰਦੀ, ਸੈਕੂਲਰਿਜ਼ਮ ਤਾਂ ਇੱਥੇ ਰਿਹਾ ਨਹੀਂ। ਤੇ ਇਸ ਕਰਕੇ ਇਹ ਹੁਣ ਆਪਣੇ ਆਪ ਵਿੱਚ ਜਿਹੜੀ ਕੰਟਰੀਬਿਊਸ਼ਨ ਹੈ manmohan singh ਦੀ, ਇਸ ਤਰੀਕੇ ਨਾਲ ਯਾਦ ਕਰਨਗੇ ਵੀ ਲਾਸਟ ਐਂ ਲੱਗਦਾ ਵੀ ਜਿਵੇਂ ਲਾਸਟ ਪ੍ਰਧਾਨ ਮੰਤਰੀ ਸੀ ਜਿਹਨੇ ਜਮਹੂਰੀਅਤ ਨੂੰ ਕਾਇਮ ਰੱਖਿਆ।
ਜਸਪਾਲ ਜੀ, ਉਹਨਾਂ ਨੇ ਪੰਜਾਬ ਲਈ, ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਦਲ ਜਦੋਂ ਵੀ, ਤੁਸੀਂ ਪਹਿਲਾਂ ਵੀ ਚਰਚਾ ਕੀਤੀ ਆ, ਪਰ ਸ਼੍ਰੀ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਜਦੋਂ ਵੀ ਗਏ ਉਹਨਾਂ ਨੇ ਪੰਜਾਬ ਨੂੰ ਕਦੇ ਖਾਲੀ ਹੱਥ ਨਹੀਂ ਮੋੜਿਆ। ਪਰ ਅਲਟੀਮੇਟਲੀ ਜਦੋਂ ਵੋਟਾਂ ਪਾਉਣ ਦਾ ਇੱਕ ਵਾਰੀ ਮੌਕਾ ਆਇਆ, ਉਹਨਾਂ ਦੇ ਖਿਲਾਫ ਨੋ ਕੌਨਫੀਡੈਂਸ ਦਾ ਮਾਮਲਾ ਆਇਆ, ਉੱਥੇ ਅਕਾਲੀ ਦਲ ਨੇ ਉਹਨਾਂ ਦੇ ਖਿਲਾਫ ਵੋਟ ਪਾਈ ਸੀਗੀ, ਜਦੋਂ ਕਿ ਲੋੜ ਇਹ ਸੀਗੀ ਕਿ ਇਹਨਾਂ ਨੂੰ ਵਿਸ਼ੇਸ਼ ਤੌਰ ਤੇ, ਕਿਉਂਕਿ ਉਹਨਾਂ ਨੇ ਪੰਜਾਬ ਨੂੰ ਵਾਰ-ਵਾਰ ਪੈਸਾ ਦਿੱਤਾ ਤੇ ਪੰਜਾਬ ਦੀ ਖੁਸ਼ਹਾਲੀ ਲਈ ਉਹਨਾਂ ਨੇ ਯਤਨ ਕੀਤੇ, ਅਕਾਲੀ ਦਲ ਨੂੰ ਇਹ ਸਟੈਂਡ ਮੇਰੇ ਖਿਆਲ ਨਹੀਂ ਸੀ ਲੈਣਾ ਚਾਹੀਦਾ।
ਵੇਖੋ, ਇਹ ਗੱਲ ਹੈ ਵੀ ਜੇ ਤੁਸੀਂ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਬਣਦਾ, ਉਦੋਂ ਅਕਾਲੀ ਦਲ ਨੇ ਰਾਸ਼ਟਰਪਤੀ ਨੂੰ, ਉਦੋਂ ਮੋਰਚਾ ਵੀ ਲੱਗ ਗਿਆ ਸੀ ਤੇ ਤੁਸੀਂ ਰਾਸ਼ਟਰਪਤੀ ਨੂੰ ਵੋਟ ਪਾਈ ਆਪਣੀ ਅਕਾਲੀ ਦਲ ਨੇ, ਤਾਂ ਤੁਸੀਂ ਇਹਨੂੰ ਪਾ ਦੇਣੀ ਚਾਹੀਦੀ ਸੀ ਪੰਜਾਬ ਦੇ ਪ੍ਰਤੀ।
ਹਾਂਜੀ,
ਪਰ ਇਹ ਹੈ ਵੀ ਇਹ ਅਕਾਲੀ ਦਲ ਹੈ ਜਿਹੜਾ ਉਹ ਬਹੁਤ ਵੱਖਰੇ ਤਰੀਕੇ ਨਾਲ ਬੀਜੇਪੀ ਨਾਲ ਜੁੜ ਗਿਆ ਤੇ ਉਸ ਨੇ ਆਪਣਾ ਜਿਹੜਾ ਵਜੂਦ ਹੈ ਆਲਮੋਸਟ ਬੀਜੇਪੀ 'ਚ ਹੀ, ਆਰ ਐਸ ਐਸ 'ਚ ਹੀ ਉਹਨੇ ਖਤਮ ਕਰ ਲਿਆ, ਸਮੋ ਲਿਆ। ਤੇ ਇਸ ਕਰਕੇ ਇਹਨਾਂ ਦੀ ਵਜੂਦ ਵੱਖਰਾ ਦੇਖਣ ਦੀ ਕੋਈ ਗੱਲ ਹੀ ਨਹੀਂ। ਇਸੇ ਕਰਕੇ ਰੀਜਨਲ ਪਾਰਟੀ ਨਹੀਂ ਰਹੀ, ਇਸੇ ਕਰਕੇ ਅਕਾਲੀ ਦਲ ਦੀਆਂ ਸਮੱਸਿਆਵਾਂ ਖੜ੍ਹੀਆਂ। ਇਹ ਇਹ ਤਾਂ ਇੱਕ ਬਾਕੀ ਬਾਕੀ ਜਿਹੜਾ ਦੂਜਾ ਸੀ ਵੀ ਜਦੋਂ ਵੀ ਹਰਿਆਣੇ ਦੀ ਬਣ ਰਹੀ ਸੀ ਸਾਰੀ,
ਆ ਹਰਿਆਣੇ ਦੇ ਵਿੱਚ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਮਲਾ ਆਇਆ ਤੇ ਉਸ ਸਮੇਂ ਚੌਧਰੀ ਬਰਿੰਦਰ ਸਿੰਘ, ਜਿਹੜੇ ਪਹਿਲਾਂ ਹਰਿਆਣੇ ਦੇ ਵਿੱਤ ਮੰਤਰੀ ਰਹੇ ਸੀਗੇ, ਉਹ ਦਿੱਲੀ ਹੁੰਦੇ ਸੀਗੇ, ਉਹਨਾਂ ਨੂੰ ਜਿਹੜਾ ਹਰਿਆਣੇ ਦੇ ਸਿੱਖ ਜਾ ਕੇ ਮਿਲੇ ਜਿਹੜੇ ਵੱਖਰੀ ਕਮੇਟੀ ਬਣਾਉਣ ਦੇ ਹੱਕ ਦੇ ਵਿੱਚ ਸੀ, ਤੇ ਚੌਧਰੀ ਬਰਿੰਦਰ ਸਿੰਘ ਨੇ ਉਹਨਾਂ ਨੂੰ ਕਿਹਾ ਵੀ ਜਿੰਨਾ ਚਿਰ dr manmohan singh ਆ ਓਨਾ ਚਿਰ ਨਹੀਂ ਵੱਖਰੀ ਕਮੇਟੀ ਬਣ ਸਕਦੀ, ਉਹਨਾਂ ਤੋਂ ਬਾਅਦ ਦੀ ਗੱਲ ਅਸੀਂ ਤੁਹਾਡੇ ਨਾਲ ਕਰਾਂਗੇ, ਹੁਣ ਨਹੀਂ ਕਰ ਸਕਦੇ। ਇਹ ਉਹਨਾਂ ਨੇ ਸਟੈਂਡ ਕਿਉਂ ਲਿਆ?
ਵੇਖੋ, ਉਹ ਮਤਲਬ ਕਹਿ ਸਕਦੇ ਵੀ ਉਹਨਾਂ ਦੀ ਸੁਪਤਨੀ ਹੈ ਗੁਰਸ਼ਰਨ ਕੌਰ, ਉਹ ਸਾਰੀ ਉਮਰ ਬਕਾਇਦਾ ਉਹ ਪੂਰੀ ਉਸੇ ਗੁਰਦੁਆਰੇ 'ਚ ਜਾਣਾ ਅਤੇ ਰੋਜ਼ ਸਵੇਰੇ ਉੱਥੇ ਪਹੁੰਚਣਾ, ਇਹ ਸਾਰਾ ਉਹਨਾਂ ਦਾ ਰਿਹਾ। ਆਪ ਵੀ ਇਹ ਅੰਦਰੋਂ ਸੀ। ਵੱਡੀ ਹੈਰਾਨੀ ਵਾਲੀ ਗੱਲ ਹੈ ਕਿ ਇਹ ਸਰਜੀਤ ਹਾਂਸ ਦੇ ਨੂੰ ਬਹੁਤ ਵੱਡਾ ਵਿਦਵਾਨ ਅਤੇ ਇੰਟਲੈਕਚੁਅਲ ਮੰਨਦੇ ਰਹੇ ਆ, ਕਹਿੰਦੇ ਵੀ ਰਹੇ ਆ, ਸਟੇਜ 'ਤੇ ਵੀ ਕਿਹਾ ਇੱਕ ਵਾਰੀ ਵੀ ਸਰਜੀਤ ਹਾਂਸ ਨੂੰ ਮੈਂ, ਚਲੋ ਉਹਨਾਂ ਦੇ ਦੌਰ ਦੇ ਸੀ ਸਰਜੀਤ ਹਾਂਸ। ਅਤੇ ਬਾਕੀ ਇਹ ਹੈ ਵੀ ਹਰਿੰਦਰ ਮਹਿਬੂਬ ਦਾ ਸਹਿਜੇ ਰਚੇ ਖਾਲਸਾ ਇਹਨਾਂ ਨੇ ਸਭ ਪੂਰਾ ਸਮੁੱਚੇ ਦਾ ਸਮੁੱਚਾ ਸਾਰਾ ਪੜ੍ਹਿਆ, ਅਤੇ ਇਸ ਕਰਕੇ ਸਿੱਖਾਂ ਸਿੱਖਾਂ ਨਾਲ ਉਹ ਅੰਦਰੋਂ ਉਹ ਉਸ ਤਰੀਕੇ ਦੇ ਸਾਰੇ ਸਿੱਖ ਸਿੱਖ ਜਿਹੜਾ ਫਲਸਫਾ ਉਹਦੇ ਨਾਲ ਜੁੜੇ ਹੋਏ ਸੀਗੇ।
ਹਾਂਜੀ
ਅਤੇ ਇਹ ਪਰ ਇਹ ਇਸ ਦੇ ਬਾਵਜੂਦ ਵੀ ਵੇਖੋ ਹੈਰਾਨੀ ਵਾਲੀ ਗੱਲ ਹੈ ਵੀ ਸਿੱਖਾਂ ਉੱਤੇ ਜਿਹੜਾ ਨਵੰਬਰ ਚੁਰਾਸੀ ਦਾ ਹੋਇਆ, ਉਹਦੇ ਅਟੈਕ ਦੀ ਮਾਫੀ ਕਾਂਗਰਸ ਵਾਲੇ ਪਾਸਿਓਂ ਉਹ ਵੀ manmohan singh ਨੇ ਦਿੱਤੀ, ਉਹ ਸਾਰਾ ਕੁਛ ਪਾਰਲੀਮੈਂਟ 'ਚ ਮਾਫੀ ਉਹਨੇ ਮੰਗੀ ਹੈ।
ਹਾਂ, ਪਾਰਲੀਮੈਂਟ ਦੇ ਵਿੱਚ ਮਾਫੀ ਉਹਨਾਂ ਮੰਗੀ ਇਸ।
ਅਤੇ ਇਸ ਕਰਕੇ ਬਹੁਤ ਵੱਡੀ ਗੱਲ ਹੈ, ਕਾਂਗਰਸ ਨਾਲ ਜੁੜੇ ਸੀ, ਕਾਂਗਰਸ ਨੇ ਉਹਨਾਂ ਨੂੰ ਬਹੁਤ ਉਚਾਈਆਂ 'ਤੇ ਵੀ ਪਹੁੰਚਾਇਆ। ਕਿਸੇ ਨੂੰ ਹੈਰਾਨੀ ਹੋ ਗਈ ਹੈ ਵੀ manmohan singh ਨੂੰ ਜਾ ਕੇ ਸੋਨੀਆ ਗਾਂਧੀ ਨੇ ਜਦੋਂ ਲੀਡਰ ਬਣ ਜਾਂਦੀ ਹੈ ਕਾਂਗਰਸ ਕਾਂਗਰਸ ਦੀ ਪਾਰਲੀਮੈਂਟ 'ਚ ਲੀਡਰ ਬਣ ਜਾਂਦੀ, ਉਦੋਂ ਬਾਅਦ ਫਿਰ ਇਹਨਾਂ ਦਾ ਨਾਂ ਲਿਆ ਅਤੇ ਉਹ ਬੜੀ ਹੈਰਾਨੀ ਵਾਲੀ ਗੱਲ ਸੀ।
ਹਾਂਜੀ ਹਾਂਜੀ ਚੇਅਰਪਰਸਨ ਬਣ ਜਾਂਦੀ, ਲੀਡਰ ਬਣ ਜਾਂਦੀ।
ਪਰ ਪਰ ਇਹਨਾਂ ਨੇ ਆਪਣੀ ਉਸ ਮੁਤਾਬਕ ਪੋਜੀਸ਼ਨ ਆਪਦੀ ਬਰਕਰਾਰ ਰੱਖੀ ਅਤੇ ਪ੍ਰੂਵ ਵੀ ਕੀਤਾ, ਆਪਦਾ ਸਾਬਤ ਵੀ ਕੀਤਾ ਆਪਣੇ ਆਪ।
ਸੋਨੀਆ ਗਾਂਧੀ ਨੇ ਕਿਉਂ ਇਹ ਕੰਮ ਕੀਤਾ? ਕਿਉਂਕਿ ਉਹਨੂੰ ਹੀ ਲੀਡਰ ਚੁਣ ਲਿਆ ਸੀਗਾ, ਉਹਨੂੰ ਹੀ ਵਿਰੋਧੀ ਧਿਰ ਨੇ ਆਪਣਾ ਚੇਅਰਪਰਸਨ ਮੰਨ ਲਿਆ ਸੀਗਾ, ਤੇ ਉਸ ਇਸ ਸਥਿਤੀ 'ਚ ਉਹਨਾਂ ਨੇ ਕਿਉਂ ਕੀਤਾ?
ਵੇਖੋ, ਇਹ ਗੱਲ ਪਾਸੇ ਜਾਊਗੀ, ਸਵਾਲ ਇਹ ਆ ਵੀ manmohan singh ਦੀ ਕਾਬਲੀਅਤ ਸੀ ਜਿਹਦੇ 'ਤੇ ਕੋਈ ਉਂਗਲ ਉਠਾ ਨਹੀਂ ਸਕਦਾ ਸੀ, ਉਹਦਾ ਇੱਕ ਪਰਸ ਪਰਸਨੈਲਿਟੀ ਆਪਣੀ ਸੀ ਜਿਹਦੇ 'ਤੇ ਕੋਈ ਉਂਗਲ ਨਹੀਂ ਉਠਾ ਸਕਦਾ ਸੀ, ਉਠਾਈ ਵੀ ਨਹੀਂ। ਸੋਨੀਆ ਦਾ ਬਣਨ ਦੇ ਬਾਰੇ ਜਿਹੜੇ ਉਹ ਉਹਦਾ ਵਿਦੇਸ਼ੀ ਮੂਲ ਦਾ ਹੋਣਾ ਉਹ ਆਪਣੇ ਆਪ 'ਚ ਖੜ੍ਹਾ ਹੋ ਜਾਂਦਾ ਅਤੇ ਕਾਂਗਰਸ ਦੀ ਇਹਦੇ ਨੁਕਸਾਨ ਹੋਣਾ ਸੀ। ਅਤੇ ਸੋਨੀਆ ਦਾ ਬਣਨਾ ਨਾਲ ਦੀ ਨਾਲ ਨਵੰਬਰ ਚੁਰਾਸੀ 'ਤੇ ਹੋਰ ਸਾਰੀਆਂ ਗੱਲਾਂ ਖੜ੍ਹੀਆਂ ਹੋ ਜਾਣੀਆਂ ਸੀ। ਇਸ ਕਰਕੇ ਉਹਨੇ manmohan singh ਨੂੰ ਬੁਲਾਇਆ ਬਣਾਇਆ। ਉਹ ਵੀ ਲੱਗਦਾ ਸੀ ਵੀ ਨਵੰਬਰ ਚੁਰਾਸੀ ਵੇਲੇ ਦੀ ਕੁਛ ਕੁਛ ਗਿਲਟ, ਕੁਛ ਇਸ ਕਿਸਮ ਦਾ ਜਿਹੜਾ ਕਾਂਗਰਸ ਪਾਰਟੀ ਜਾਂ ਗਾਂਧੀ ਫੈਮਿਲੀ ਮਹਿਸੂਸ ਕਰਦੀ ਸੀ, ਜਿਹਦੇ ਕਰਕੇ ਉਹਨਾਂ ਨੇ ਕਾਟ ਹੀ ਇਹੀ ਹੋਈ ਵੀ ਸਿੱਖਾਂ 'ਤੇ ਅਟੈਕ ਦੀ ਕਾਟ, ਸਿੱਖ ਨੂੰ ਹੀ ਅਸੀਂ ਪ੍ਰਧਾਨ ਮੰਤਰੀ ਬਣਾਈਏ।
ਅਸੀਂ ਸਾਰੇ ਮੰਨਦੇ ਹਾਂ ਕਿ ਡਾਕਟਰ manmohan singh ਪ੍ਰਧਾਨ ਮੰਤਰੀ ਦੇ ਅਹੁਦੇ ਲਈ ਡਿਜ਼ਰਵ ਕਰਦੇ ਸੀ, ਪਰ ਉਹਨਾਂ ਨੇ ਕੁਝ ਵਾਰੀ ਕਿਹਾ ਕਿ ਮੈਂ ਇਹ ਅਹੁਦਾ ਵੱਡਾ, ਮੈਂ ਛੋਟਾ ਆਦਮੀ। ਇਹ ਕਿਉਂ ਉਹਨਾਂ ਨੇ
ਉਹ ਉਹਨਾਂ ਵਿੱਚ ਜਿਹੜੀ ਨਿਮਰਤਾ ਹਲੀਮੀ ਬਹੁਤ ਜ਼ਿਆਦਾ ਸੀਗੀ, ਬਹੁਤ ਜ਼ਿਆਦਾ ਨਿਮਰਤਾ ਅਤੇ ਹਲੀਮੀ ਰਹੀ ਹੈ ਅਤੇ ਉਹ ਕੰਮ ਬਹੁਤ ਕਰਦੇ ਸੀਗੇ ਸਾਰੀ ਗੱਲ ਦੇ ਵਿੱਚ। ਇਹ ਨਹੀਂ ਸੀ ਵੀ ਕੋਈ ਫਾਈਲ ਉਹਨਾਂ ਤੋਂ ਜਾਂ ਕੰਮ ਦੇ ਵਿੱਚ ਕੋਈ ਇਸ ਕਿਸਮ ਦੀ ਕੋਈ ਉਹਨਾਂ ਤੋਂ ਕੋਈ ਅਣਗਹਿਲੀ ਹੋ ਜਾਂਦੀ, ਕੰਮ ਬਹੁਤ ਜ਼ਿਆਦਾ ਕਰਦੇ ਸੀ ਅਤੇ ਇਮਾਨਦਾਰੀ ਨਾਲ ਕੰਮ ਕਰਦੇ ਰਹੇ ਆ। ਬਦਕਿਸਮਤੀ ਇਹ ਹੈ ਵੀ ਜਿਹੜੀ ਉਹਨਾਂ ਨੇ ਦੂਜੀ ਵਾਰ ਕਾਂਗਰਸ ਨੂੰ ਸੱਤਾ 'ਚ ਲੈ ਆਂਦਾ ਸੀ ਦਿੱਲੀ ਦੇ ਵਿੱਚ ਉਹਨਾਂ ਨੇ, ਪਰ ਫਿਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਕਾਂਗਰਸ ਨੇ ਹੀ ਥੱਲੇ ਡੇਗਿਆ।
ਕਹਿੰਦੇ?
ਹਾਂ, ਜਦੋਂ ਉਹਨਾਂ ਦਾ ਖਾਸ ਕਿਸਮ ਦਾ ਜਿਹੜਾ ਇੱਕ ਐਕਟ ਸੀ, ਕੋਈ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਦੀ ਰਾਹੁਲ ਗਾਂਧੀ ਨੇ ਹੀ ਉਸ ਨੂੰ ਸਟੇਜ ਉੱਤੇ ਉਸ ਨੂੰ ਕੰਡੈਮ ਕੀਤਾ ਤੇ ਉਸ ਡਾਕੂਮੈਂਟ ਨੂੰ ਫਾੜਿਆ ਸਟੇਜ ਉੱਤੇ ਹੀ, ਤੇ ਜਿਹਦੇ ਕਰਕੇ ਫਿਰ ਥੱਲੇ ਨੂੰ ਸਾਰਾ ਸਿਸਟਮ। ਪਰ ਪਰ ਕਮਾਲ ਦੀ ਗੱਲ ਇਹ ਆ ਵੀ manmohan singh ਨੇ ਉਹਦਾ ਕਿਤੇ ਰਿਐਕਸ਼ਨ, ਕਿਤੇ ਕੋਈ ਖਾਸ ਕਿਸੇ ਇਸ ਕਿਸਮ ਦਾ ਬੋਲਿਆ ਨਹੀਂ।
ਪਰ ਕਿਸੇ ਸੀਨੀਅਰ ਪੱਤਰਕਾਰ ਨੇ dr manmohan singh ਨੂੰ ਇਹ ਸਵਾਲ ਪੁੱਛਿਆ ਸੀਗਾ ਵੀ ਤੁਸੀਂ ਇਹਦੇ ਤੇ ਰਿਐਕਟ ਕਿਉਂ ਨਹੀਂ ਕੀਤਾ? ਉਹਨਾਂ ਕਿਹਾ ਵੀ ਮੇਰੇ ਕੋਲ ਰਾਹੁਲ ਗਾਂਧੀ ਘਰ ਆਏ ਸੀਗੇ, ਘਰ ਆ ਕੇ ਉਹਨਾਂ ਨੇ ਆਪਣੇ ਇਸ ਐਕਟ ਲਈ ਮਾਫੀ ਮੰਗੀ ਸੀਗੀ।
ਮਾਫੀ, ਹਾਂ, ਠੀਕ ਕੀਤਾ, ਠੀਕ ਕੀਤਾ ਸਾਰਾ ਕੁਝ। ਤੇ ਇਸ ਕਰਕੇ ਇਸ ਕਰਕੇ ਫਿਰ ਇਹ ਸਾਰਾ ਕੁਝ ਉਹ ਮਤਲਬ ਕਿ ਮੈਂ ਇਹ ਹਜੇ ਵੀ ਮਹਿਸੂਸ ਕਰਦਾ, ਜੇ manmohan singh ਨੂੰ ਕਾਂਗਰਸ ਨਾ ਡੇਗਦੀ, ਕਾਂਗਰਸ ਦੀ ਦੂਰਦਰਸ਼ਟੀ ਦ੍ਰਿਸ਼ਟੀ ਹੁੰਦੀ, ਉਹ ਲੌਂਗ ਟਰਮ ਉਹਨਾਂ ਦਾ ਸਾਰੀ ਅੰਡਰਸਟੈਂਡਿੰਗ ਹੁੰਦੀ, ਤਾਂ ਉਹਨਾਂ ਨੇ ਉਹ ਉਹਨਾਂ ਦੀ ਆਹ ਹਾਲਤ ਨਹੀਂ ਸੀ ਹੋਣੀ। ਇਹ ਜਿਹੜੇ ਜਿਹੜੀਆਂ ਰਾਈਟਿਸਟ ਫੋਰਸਸ ਆ ਇਸ ਤਰੀਕੇ ਨਾਲ ਸੀਨ ਤੇ ਆਉਂਦੀਆਂ ਨਹੀਂ ਸੀ, ਤੇ ਇਹ ਸਾਰਾ ਕੁਝ ਉਹਨਾਂ ਨੇ ਆਪ ਆਪਣੇ ਪੈਰੀ ਆਪ ਕੁਹਾੜਾ ਵੀ ਮਾਰਿਆ ਉਹਨਾਂ ਨੇ, ਕਾਂਗਰਸ ਨੇ।
ਨਹੀਂ, ਲੈਫਟ ਨੇ ਨਿਊਕਲੀਅਰ ਡੀਲ ਦੇ ਉੱਪਰ ਜਦੋਂ ਵਿਡਰਾ ਕੀਤੀ ਸਪੋਰਟ, ਉਹਦਾ ਵੀ ਇੱਕ ਇੰਪੈਕਟ ਜਿਹੜਾ ਉਹ ਪਿਆ, ਤੇ ਉਹ ਜੇ ਕਿਸੇ ਹੋਰ ਪਾਪੂਲਰ ਜਿਹੜੇ ਲੋਕਾਂ ਦੇ ਮਾਮਲੇ ਸੀ ਉਹਨਾਂ ਦੇ ਕਿਤੇ ਲੈਂਦੇ, ਇਹ ਤਾਂ ਦੇਸ਼ ਨੂੰ ਪਤਾ ਹੀ ਨਹੀਂ ਲੱਗਾ ਵੀ ਨਿਊਕਲੀਅਰ ਡੀਲ ਹੈ ਕੀ ਹੈ।
ਉਹ ਪਿਆ, ਪਿਆ। ਹੈ ਕਿ ਵੇਖੋ, ਮੈਂ ਕਹਿੰਦਾ ਵੀ ਲੈਫਟ ਦੀ ਉਹ ਗਲਤੀ ਕਰਕੇ ਲੈਫਟ ਵੀ ਸੀਨ ਤੋਂ ਜਾਂਦਾ ਰਿਹਾ। ਵੇਖੋ, ਪਾਵਰ 'ਤੇ ਰਹਿਣ ਨਾਲ ਹੀ ਪਾਰਟੀਆਂ ਬਚਦੀਆਂ, ਉਹਨਾਂ ਨੂੰ ਮੁੜ ਕੇ ਪਾਵਰ ਹੀ ਨਹੀਂ ਆਈ ਹੱਥ 'ਚ, ਉਹ ਹਾਂ ਸਾਰਾ ਕੁਝ ਥੱਲੇ ਨੂੰ ਜਾਂਦਾ ਰਿਹਾ।
ਨਹੀਂ, ਉਹ ਤਾਂ ਉਹ ਤਾਂ ਇੱਕ ਗੱਲ ਤਾਂ ਆਊਟ ਆਫ ਕੰਟੈਸਟ ਚੱਲ ਜਾਂਦੀ ਹੈ ਨਾ ਵੀ ਜੋਤੀ ਬਾਸੂ ਦੇ ਮੁੱਦੇ ਤੇ ਉੱਪਰ ਸੀ ਪੀ ਐਮ ਨੇ ਜੋ ਕੀਤਾ ਸੀਗਾ ਉਹਨਾਂ ਨੂੰ, ਉਹ ਵੀ ਇੱਕ ਮੌਕਾ ਜਿਹੜਾ ਗਵਾਇਆ।
ਹਾਂ ਹੂੰ ਉਹ ਵੀ ਉਹ ਚਲੋ ਕਈ ਹੋਰ ਹੋਣੇ ਆ, ਪਰ ਇਹ ਵੀ ਹੋ ਗਿਆ, ਸਾਰਾ ਕੁਝ ਇਕੱਠੇ ਹੋ ਗਿਆ ਸੀ। ਇਸ ਕਰਕੇ ਚਾਹੀਦਾ ਸੀ ਉਹਨਾਂ ਨੂੰ ਲਿਬਰਲ ਰਜੀਮ ਨੂੰ ਸਪੋਰਟ ਕਰਦੇ ਰਹਿੰਦੇ ਤਾਂ ਇਹਦੇ 'ਚ ਕੁਝ ਜਮਹੂਰੀਅਤ ਬਚੀ ਸੀ, ਇਨਕਲੂਸਿਵ ਗੌਰਮੈਂਟ ਸੀ। ਤੇ ਹੁਣ ਤੁਸੀਂ ਸਾਰਾ ਇੱਕ ਖਾਸ ਕਿਸਮ ਦਾ, ਹੁਣ ਅਸੀਂ ਉੱਥੇ ਉਸ ਮੁਕਾਮ ਤੇ ਪਹੁੰਚ ਗਏ ਜਿਹਦੇ ਤੇ ਤਕਰੀਬਨ ਜਿਸ ਕਿਸਮ ਦੀ ਗੌਰਮੈਂਟ ਨਾਲ ਦੇ ਗੁਆਂਢੀ ਪਾਕਿਸਤਾਨ ਦੇਸ਼ 'ਚ ਚੱਲ ਰਹੀ ਹੈ।
ਦੁਨੀਆ ਦੇ ਜਿਹੜੇ ਪੰਜਾਬੀ ਨੇ, ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਵਸੇ ਆ, ਇੱਕ ਤਾਂ ਉਹ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਆ, ਇੱਕ ਉਹਨਾਂ ਦੀ ਯਾਦ ਦੇ ਵਿੱਚ ਸੱਤ ਦਿਨ ਦਾ ਰਾਸ਼ਟਰੀ ਸੋਗ ਮਨਾਇਆ ਜਾਣਾ, ਉਹਨਾਂ ਦਾ ਸੰਸਕਾਰ ਰਾਸ਼ਟਰੀ ਸਨਮਾਨਾਂ ਨਾਲ ਕੀਤਾ ਜਾਣਾ, ਪਰ ਉਹਨਾਂ ਨੂੰ ਦੁਨੀਆ ਭਰ ਦੇ ਅਰਥਸ਼ਾਸਤਰੀ ਕਿਵੇਂ ਯਾਦ ਕਰਦੇ?
ਅਰਥ ਸ਼ਾਸਤਰੀ ਉਹ ਕਿਉਂਕਿ ਦੁਨੀਆ ਦੇ ਬਹੁਤ ਵੱਡੇ, ਵੇਖੋ ਅੱਜ ਦੇ ਯੁੱਗ ਦੇ ਵਿੱਚ ਚੱਲਦਾ, ਵੇਖੋ ਮਾਰਕੀਟਿੰਗ ਦੀ, ਵੇਖੋ ਚਾਈਨਾ ਨੇ ਵੀ ਆਪਣਾ ਇੱਕ ਵਨ ਪਾਰਟੀ ਸਿਸਟਮ ਰੱਖ ਲਿਆ, ਸਾਰਾ ਕੁਝ ਕਰ ਲਿਆ, ਸਾਰਾ ਕੁਝ ਥੋੜ੍ਹਾ ਜਿਹਾ ਅੰਦਰ ਆਪਦੇ ਇਕੋਨਮੀ ਲਿਬਰਲਾਈਜ਼ ਕਰਤੀ ਹੈ, ਪਰ ਉਹਨਾਂ ਨੇ ਜੇ ਮਾਰਕੀਟ ਨੂੰ ਬਿਲਕੁਲ ਹੀ ਆਪਣੀ ਮਾਰਕੀਟ ਸਾਈਡ ਮਾਰਕੀਟਿੰਗ ਹੈ ਜਿਹੜੀ ਇਕੋਨਮੀ ਉਹ ਬਿਲਕੁਲ ਓਪਨ ਕਰਤੀ ਹੈ। ਉਹ ਓਪਨ ਕਰਨ ਦਾ ਮਤਲਬ ਵੀ ਉਹੀ ਇਹਨੇ ਕੀਤਾ ਸੀ, ਮੋਟੇ ਜਿਹੇ ਲੈਵਲ ਤੇ ਕੋਈ ਲੰਬਾ ਚੌੜਾ ਫਰਕ ਨਹੀਂ ਸੀ। ਇਹ ਇਹ ਹੈ ਵੀ ਮਲਟੀ ਪਾਰਟੀ ਸਿਸਟਮ ਹੈਗਾ, ਤੇ ਪਰ ਇਹਨੇ ਜਿਹੜੀਆਂ ਚਾਰ ਪੰਜ ਲੋਕਾਂ ਦੇ ਲਈ ਕੀਤਾ ਸੀ, R T I, right to education, right to food, ਇਹ ਸਾਰਾ ਕੁਝ ਉਸੇ ਕਿਸਮ ਦਾ ਹੀ ਸੀ ਜਿਹੜਾ ਜਿੰਨਾ ਕੁ ਸੋਸ਼ਲਿਜ਼ਮ ਅੱਜ ਕੱਲ੍ਹ ਅਸੀਂ ਚਾਈਨਾ 'ਚ ਕਹਿ ਦਈਏ ਵੀ ਰਹਿੰਦਾ, ਉਨਾ ਕੁ ਇੱਥੇ ਕੰਮ ਚੱਲਦਾ ਸੀ। ਇਨਕਲੂਸਿਵ ਗੌਰਮੈਂਟ ਉਹ ਚੱਲਦੀ ਸੀ ਇੱਥੇ। ਅਤੇ ਇਸ ਕਰਕੇ ਰਾਏ ਅੱਜ ਦੇ ਯੁੱਗ ਦਾ ਜਿਹੜਾ ਹੈ, ਜਿਹਦੇ ਵਿੱਚ ਤੁਸੀਂ ਸੋਸ਼ਲਿਸਟ ਅਤੇ ਸੋਸ਼ਲਿਸਟ ਟਾਈਪ ਦੇ ਗੌਰਮੈਂਟਾਂ ਦਾ ਉਹ ਬਲੋਕ ਹੀ ਨਹੀਂ ਰਹਿ ਗਿਆ, ਅਤੇ ਫਿਰ ਉਹਦੇ ਵਿੱਚ ਅਰਥ ਸ਼ਾਸਤਰੀ ਲੈਵਲ 'ਤੇ ਤਾਂ ਇਹਨੂੰ ਵੱਡਾ ਗਿਣਿਆ ਹੀ ਜਾਂਦਾ।
ਮੇਰੇ ਖਿਆਲ ਕਾਂਗਰਸ ਪਾਰਟੀ ਇਹਨਾਂ ਮਸਲਿਆਂ ਨੂੰ ਜਾਂ ਜਿਹੜੀ ਉਦੋਂ ਯੂਪੀਏ ਸਰਕਾਰ ਸੈਕੰਡ ਬਣੀ ਸੀ, ਜਿੰਨਾ ਪ੍ਰਚਾਰ ਤੇ ਪ੍ਰਸਾਰ ਚਾਹੀਦਾ ਸੀ ਉਹ ਕਰ ਹੀ ਨਹੀਂ ਸਕੀ ਇਹਨਾਂ ਨੇ।
ਨਹੀਂ ਕਰ ਨਹੀਂ ਸਕੇ, ਉਹ ਬਿਲਕੁਲ ਨਹੀਂ ਕਰ ਸਕੇ।
ਇਸ ਕਰਕੇ ਪ੍ਰਸਾਰ ਤੇ ਪ੍ਰਚਾਰ ਨਾ ਕੀਤੇ ਜਾਣ ਕਰਕੇ ਉਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪਿਆ। ਉਹਦੇ ਸਮੇਂ ਤਾਂ ਇਹ ਬਣਾ ਲਿਆ ਵੀ ਜਿਹੜਾ ਭ੍ਰਿਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਵੱਧ ਗਿਆ, ਪਰ ਹਕੀਕਤ ਦੇ ਵਿੱਚ ਬਾਅਦ ਦੇ ਵਿੱਚ ਜਦੋਂ ਜਾਂਚ ਹੋਈ ਉਹ ਗੱਲਾਂ ਸਾਹਮਣੇ ਹੀ ਨਹੀਂ ਆਈਆਂ ਤੇ ਉਹ ਸਾਰਾ ਕੁਝ ਐਡਾ ਵੱਡਾ ਝੂਠ ਦਾ ਪਲੰਦਾ ਜਿਹੜਾ ਬਣਿਆ ਟੂ ਜੀ ਸਪੈਕਟਰਮ ਨੂੰ ਲੈ ਕੇ ਕੁਝ ਹੋਰ ਮਾਮਲਿਆਂ ਨੂੰ, ਉਹਨੂੰ ਕਾਊਂਟਰ ਕਰਨ ਦੀ ਲੋੜ ਸੀਗੀ ਜਿਹਨੂੰ ਨਹੀਂ ਕੀਤਾ ਗਿਆ।
ਬਿਲਕੁਲ।
ਜੇ ਕੁਝ ਐਕਚੁਅਲੀ ਵਾਪਰਿਆ ਸੀ ਤਾਂ ਉਹਦੇ ਤੇ ਸਜ਼ਾ ਵੀ ਮਿਲਣੀ ਚਾਹੀਦੀ ਸੀ।
ਵੇਖੋ, ਸੀ ਏ ਜੀ ਇੱਕ ਖਾਸ ਬੀਜੇਪੀ ਦਾ, ਮਤਲਬ ਕਿ ਵੀ ਆਰ ਐਸ ਐਸ ਟਾਈਪ ਦੇ ਕੁਝ ਬੰਦੇ ਪੋਜੀਸ਼ਨ ਸੀ, ਜਿਨ੍ਹਾਂ ਨੇ ਬੜਾ ਹੈਲਪ ਕੀਤੀ, ਜਿਹਦੇ ਚੋਂ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਵੀ ਨਿਕਲੀ। ਅਤੇ ਫਿਰ ਉਹਦੇ ਨਾਲ ਹੀ ਬਰਾਬਰ ਤੇ ਉਸੇ ਬਰਾਬਰ 'ਤੇ ਤੇਰ੍ਹਾਂ ਅਤੇ ਚੌਦਾਂ 'ਚ, ਦੋ ਹਜ਼ਾਰ ਤੇਰ੍ਹਾਂ ਅਤੇ ਚੌਦਾਂ ਦੇ ਵਿੱਚ ਇਹ ਇਹ ਮਤਲਬ ਕਿ ਮੋਦੀ ਦੀ ਸਰਕਾਰ ਨਿਕਲੀ। ਇਹ ਸਾਰਾ ਕੁਛ ਰਲਿਆ ਮਿਲਿਆ ਅਤੇ ਇੱਕ ਪ੍ਰਾਪੇਗੰਡੇ ਦਾ ਸੀ। ਫਿਰ ਇਸੇ ਕਰਕੇ ਤੁਸੀਂ ਦੇਖੋ ਵੀ ਉਦੋਂ ਪਿੱਛੋਂ ਕਾਂਗਰਸ ਦੇ ਪੈਰ ਨਹੀਂ ਲੱਗੇ ਅਤੇ ਅੱਜ ਤੱਕ ਵੀ ਹਜੇ ਜਿਹੜੀ ਬੀਜੇਪੀ ਆ ਉਹ ਕਾਂਗਰਸ ਮੁਕਤ, ਔਰ ਆਮ ਆਦਮੀ ਪਾਰਟੀ ਵੀ ਕਾਂਗਰਸ ਮੁਕਤ ਦੇਸ਼ ਦੀਆਂ ਗੱਲਾਂ ਕਰਦੀ ਹੈ। ਕਾਂ ਦੋਨੋਂ ਪਾਰਟੀਆਂ ਕਾਂਗਰਸ ਨੂੰ ਲਾਹੁਣ 'ਤੇ ਲੱਗੀਆਂ ਵੀਆਂ, ਉਹੀ ਹਜੇ ਤੱਕ ਸਾਰਾ ਪ੍ਰੋਸੈਸ ਚੱਲ ਰਿਹਾ। ਹੁਣ ਕਾਂਗਰਸ ਨੂੰ ਲਾਹੁਣ ਦਾ ਮਤਲਬ ਇਹ ਹੈ ਵੀ ਇਨਕਲੂਸਿਵ ਟਾਈਪ ਦੀ ਗੌਰਮੈਂਟ, ਲੋਕਾਂ ਦੀ ਗੌਰਮੈਂਟ ਜਿੰਨੀ ਅੱਜ ਦੇ ਯੁੱਗ ਵਿੱਚ ਪੋਸੀਬਲ ਹੈ, ਉਹਨੂੰ ਨਾ ਆਉਣ ਦੇਣਾ।
ਅੱਜ ਦੇ ਦਿਨ ਪੰਜਾਬੀ ਭਾਈਚਾਰਾ ਦੁਨੀਆ ਦੇ ਵਿੱਚ ਬੈਠਾ, ਪੰਜਾਬੀ ਤੇ ਅਰਥ ਸ਼ਾਸਤਰੀ ਦੋਨੇ ਉਹ ਤੇ ਪੰਜਾਬ ਦੇ ਲੋਕ, ਨਾਰਥ ਇੰਡੀਆ ਦੇ ਲੋਕ, ਉਹਨਾਂ ਨੂੰ ਕਿਵੇਂ ਉਹਨਾਂ ਨੂੰ ਯਾਦ ਰੱਖਣ ਇਸ ਦਿਨ ਤੇ, ਕਿਵੇਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ?
ਵੇਖੋ, ਪੰਜਾਬੀਆਂ ਪੰਜਾਬੀਆਂ ਨੇ ਤਾਂ ਬਹੁਤ ਜ਼ਿਆਦਾ ਕੋਈ ਉਹਦੇ ਜਿੰਦੇ ਜੀਂਦੇ ਜੀ ਉਸ ਨੂੰ ਕੋਈ ਬਹੁਤਾ ਸਨਮਾਨਿਤ ਨਹੀਂ ਕੀਤਾ। ਕ੍ਰਿਟੀਕਲ ਰਿਹਾ ਪੰਜਾਬ ਬਹੁਤਾ ਜ਼ਿਆਦਾ, ਕੁਛ ਇਸ ਕਿਸਮ ਦੀਆਂ ਪਾਲਿਸੀਆਂ, ਕੁਛ ਲੈਫਟ ਦਾ ਜ਼ਿਆਦਾ ਇੰਪੈਕਟ, ਕੁਛ ਦੂਜਿਆਂ ਦਾ, ਅਕਾਲੀ ਦਲ ਦਾ ਇੰਪੈਕਟ। ਇੱਕ ਕਾਂਗਰਸ ਦਾ ਵਿਰੋਧੀ ਹੋਣ ਕਰਕੇ, ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਕਰਕੇ ਪੰਜਾਬ 'ਚ ਉਸ ਕਿਸਮ ਦੀ ਰਿਸਪੈਕਟੇਬਿਲਟੀ ਅਤੇ ਇੱਜ਼ਤ ਸਨਮਾਨ ਪੰਜਾਬੀਆਂ ਨੇ ਦਿੱਤਾ ਨਹੀਂ। ਪਰ ਦੇਸ਼ ਪੱਧਰ ਉੱਤੇ ਇਹਨਾਂ ਨੂੰ, ਇਸ ਨੂੰ ਜਮਹੂਰੀਅਤ ਨੂੰ ਬੁਲੰਦ ਰੱਖਣ ਵਾਲਾ ਜਾਂ ਕਾਇਮ ਰੱਖਣ ਵਾਲਾ ਲਾਸਟ ਪ੍ਰਾਈਮ ਮਿਨਿਸਟਰ ਦੇ ਲੈਵਲ 'ਤੇ ਸਾਨੂੰ ਸ਼ਰਧਾਂਜਲੀ ਦੇਣੀ ਚਾਹੀਦੀ ਹੈ।
ਪਰ ਉਹਨਾਂ ਨੇ ਕੌਮਾਂਤਰੀ ਜਿਹੜੇ ਆਰਥਿਕ ਫੋਰਮ ਸੀ, ਕੌਮਾਂਤਰੀ ਜਿਹੜੇ ਹੋਰ ਅਦਾਰੇ ਸੀ, ਉਹਨਾਂ ਦੇ ਵਿੱਚ ਆਪਣੀ ਇੱਕ ਛਾਪ ਛੱਡੀ, ਆਪਣਾ ਲੋਹਾ ਮਨਵਾਇਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹਨੂੰ ਤਾਂ ਦੇਖਦੇ ਹੋ ਤਾਂ ਸਾਰਾ ਰਹੂਗਾ ਹੀ ਸਾਰਾ ਕੁਛ, ਕਿਉਂਕਿ ਮੋਸਟਲੀ ਜਿਹੜਾ ਸਾਰਾ ਪ੍ਰੋਗਰਾਮ ਹੈ ਆਰਥਿਕ ਲੈਵਲ ਦਾ ਉਹੀ ਚੱਲ ਰਿਹਾ ਜਿਹੜਾ manmohan singh ਨੇ ਚਲਾਇਆ ਸੀਗਾ, ਜਿਹਦੇ ਵਿੱਚ ਗਲੋਬਲਾਈਜ਼ ਗਲੋਬਲਾਈਜ਼ਡ ਜਿਹੜਾ ਵਰਲਡ ਹੈ, ਅੱਜ ਕੱਲ੍ਹ ਗਲੋਬਲਾਈਜ਼ਡ ਹੋ ਗਿਆ, ਇਕੱਠਾ ਹੋ ਗਿਆ, ਉਹਦੇ ਵਿੱਚ ਇੰਟੈਗਰੇਟ ਹੋਏ ਤੋਂ ਬਗੈਰ, ਉਹਦੇ ਨਾਲ ਜੁੜੇ ਤੋਂ ਬਗੈਰ, ਜਿਹੜਾ ਅਸੀਂ ਪਾਸੇ ਹੋ ਕੇ ਬੈਠੇ ਸੀਗੇ ਇੰਡੀਆ ਵਾਲੇ, ਉਹ ਚੱਲ ਨਹੀਂ ਸਕਦਾ ਸੀ।
ਹੂੰ
ਇਹਨੇ ਪਹਿਲੀ ਵਾਰੀ ਸਾਰੀ ਦੁਨੀਆ ਵਿੱਚ ਗਲੋਬਲ ਸੈਟਅਪ ਵਿੱਚ ਜੋੜਿਆ।
ਸਾਰੀ ਉਹ ਮਾਰਕੀਟ 'ਚ ਜੋੜਿਆ। ਇਹੀ ਚਾਈਨਾ ਨੇ ਕੀਤਾ, ਇਹ ਗਲੋਬਲ ਮਾਰਕੀਟ 'ਚ ਆਪਣੇ ਆਪ ਨੂੰ ਜੋੜਿਆ।
ਪਰ ਇੱਕ ਗੱਲ ਨੂੰ ਲੈ ਕੇ ਸਿੱਧੂ ਸਾਹਿਬ ਵਿਰੋਧ ਹੁੰਦਾ ਵੀ ਇਹਨਾਂ ਨੇ ਜਿਹੜਾ ਪ੍ਰਾਈਵੇਟਾਈਜੇਸ਼ਨ, ਸੰਸਾਰੀਕਰਨ, ਨਿੱਜੀਕਰਨ, ਉਸ ਪਾਸੇ ਵੱਲ ਨੂੰ ਜ਼ਿਆਦਾ ਜ਼ੋਰ ਦਿੱਤਾ, ਜੇ ਉਹਦੇ ਨੂੰ ਘੱਟ ਜ਼ੋਰ ਦੇ ਕੇ ਵੀ ਜਿਹੜਾ ਕੰਮ ਚੱਲ ਸਕਦਾ ਸੀ।
ਵੇਖੋ, ਇਹ ਤੁਸੀਂ ਕਿਹਦੇ ਨੁਕਤਾ ਨਿਗਾਹ ਕਿਤੇ, ਜੇ ਕਲਾਸੀਕਲ ਮਾਰਕਸਿਸਟ ਦੇ ਨੁਕਤਾ ਨਿਗਾਹ ਤੋਂ ਦੇਖਦੇ ਹੋ, ਜਿਹੜਾ ਅੱਜ ਕੱਲ੍ਹ ਵੀਹ ਤੀਹ ਸਾਲ ਪਿੱਛੇ ਹੋ ਗਿਆ, ਚਾਲੀ ਤੀਹ ਸਾਲ ਪਿੱਛੇ ਚਲਾ ਗਿਆ, ਫੇਰ ਤਾਂ ਤੁਸੀਂ ਇਹ ਕਹੋਗੇ। ਜੇ ਤੁਸੀਂ ਜਿੱਥੇ ਅੱਜ ਦੀ ਦੁਨੀਆ ਦਾ ਗਲੋਬਲੀ ਗਲੋਬਲਾਈਜੇਸ਼ਨ ਪਹੁੰਚ ਗਿਆ, ਵਿਸ਼ਵੀਕਰਨ ਪਹੁੰਚ ਗਿਆ, ਫੇਰ ਨਹੀਂ ਤੁਹਾਨੂੰ ਲੱਗਦਾ। ਫੇਰ ਤੁਹਾਨੂੰ ਹੁਣ, ਪਹਿਲਾਂ ਸਾਨੂੰ ਵੀ ਸਭ ਨੂੰ ਲੱਗਦਾ ਹੁੰਦਾ ਸੀ ਉਹਨਾਂ ਦਿਨਾਂ 'ਚ, ਅਸੀਂ ਕ੍ਰਿਟੀਕਲ ਸੀ ਸਾਰੇ, ਪਰ ਜਦੋਂ ਅਸੀਂ ਭਾਰਤ ਮਾਤਾ ਦੇ ਨਾਅਰੇ ਸੁਣਦੇ ਹਾਂ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ, ਤੇ ਉਦੋਂ ਸਾਨੂੰ ਲੱਗਦਾ ਵੀ ਇਹ ਤਾਂ ਉਸ ਵੇਲੇ ਉਹੀ ਠੀਕ ਸੀ ਜ਼ਿਆਦਾ।
ਸੋ ਜਸਪਾਲ ਜੀ, ਤੁਸੀਂ ਇਹ ਸ਼ੋਅ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਇੱਕ ਵਾਰੀ Nawan Punjab ਚੈਨਲ ਵੱਲੋਂ dr manmohan singh ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉਹਨਾਂ ਦੇ ਪਰਿਵਾਰ ਨਾਲ ਦਿਲੀ ਹਮਦਰਦੀ ਜ਼ਾਹਰ ਕਰਦੇ ਹਾਂ ਤੇ ਕਾਮਨਾ ਕਰਦੇ ਹਾਂ ਕਿ ਜਿੱਥੇ ਵੀ ਪੰਜਾਬੀ ਵਸੇ ਆ, ਉਹਨਾਂ ਦਾ ਜਿਹੜਾ ਕੰਟਰੀਬਿਊਸ਼ਨ ਆ, ਉਹਨਾਂ ਦਾ ਜਿਹੜਾ ਯੋਗਦਾਨ ਆ, ਉਹਨੂੰ ਜ਼ਰੂਰ ਯਾਦ ਰੱਖਣ। ਉਹਦੇ ਤੋਂ ਕੋਈ ਸੇਧ ਜਿਹੜੀ ਆ ਉਹ ਲਈ ਜਾ ਸਕਦੀ ਹੈ। ਜਿਸ ਇੱਕ ਸਧਾਰਨ ਪਰਿਵਾਰ ਤੋਂ ਉੱਠ ਕੇ ਜਿਸ ਪੱਧਰ ਦੇ ਉੱਪਰ ਪਹੁੰਚੇ ਆ, ਉਹਦੇ ਤੋਂ ਬਹੁਤ ਕੁਝ ਸਿੱਖਣ ਦੀ ਮੇਰਾ ਖਿਆਲ ਲੋੜ ਹੈ। ਧੰਨਵਾਦ।
ਧੰਨਵਾਦ।